ਲੋ ਵੀ ਭਰਾਵੋ, ਆਹ ਰੀਲ ਦੇ ਵਿੱਚ ਤੁਹਾਨੂੰ ਚਾਰ ਟਰੈਕਟਰ ਦਿਖਾਉਣੇ ਆ ਤੇ ਬਾਈ ਜਗਜੀਤ ਦੇ ਘਰੇ ਪਹੁੰਚੇ ਹੋਏ ਆ ਪਿੰਡ ਚੁੰਘੇ ਕਲਾਂ। ਬਈ ਆ ਸਪੈਸ਼ਲ ਐਡੀਸ਼ਨ ਕਿੰਨਾ ਮਾਡਲ?
2017 ਮਾਡਲ ਹੈ ਜੀ।
2017 ਮਾਡਲ ਆ, ਚੌਕੜਾ ਟਾਇਰਾਂ ਦਾ ਬਿਲਕੁਲ ਨਵਾਂ।
ਹਾਂਜੀ।
ਚੱਲ ਚਲਾਵੇ ਦਾ ਕਿਵੇਂ ਆ?
ਚੱਲ ਚਲਾਵੇ ਦਾ ਪੂਰਾ ਸਾਫ ਹੈ ਜੀ, ਪੂਰਾ ਚੰਗਾ ਟਰੈਕਟਰ ਹੈ, ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ ਹੈ ਜੀ।
ਕਨੋਪੀ ਸਿਸਟਮ ਵਗੈਰਾ ਲੱਗਿਆ ਹੋਇਆ?
ਸਾਰਾ ਹਾਂ, ਨਾਲ ਲੱਗਿਆ।
ਦੂਜੀ ਗੇਅਰ ਆ?
ਹਾਂਜੀ।
ਰੇਟ ਕੀ ਹੈ ਇਹਦਾ?
ਇਹਦਾ 5 ਲੱਖ ਤੇ 90,000 ਰੁਪਏ ਜੀ।
ਮੌਕੇ ਤੇ?
5 ਲੱਖ ਤੇ 75,000 ਰੁਪਏ ਦਾ ਟਰੈਕਟਰ ਦੇ ਦਿਆਂਗੇ ਜੀ।
ਤੇ ਜਿਹੜਾ ਆਹ ਖੜਾ ਨਿਊ ਹਾਲੈਂਡ 3630, ਇਹ ਕਿੰਨਾ ਮਾਡਲ ਆ?
ਇਹ 2012 ਮਾਡਲ ਹੈ ਜੀ।
12 ਮਾਡਲ ਆ, ਟੇਢੇ ਪੰਪ ਵਾਲਾ?
ਟੇਢੇ ਪੰਪ ਵਾਲਾ ਜੀ, ਪਲੱਸ।
ਪਾਵਰ ਸਟੀਅਰਿੰਗ ਹੈ?
ਪਾਵਰ ਸਟੀਅਰਿੰਗ ਹੈ ਜੀ, 3 ਸਪੀਡ ਹੈ।
3 ਸਪੀਡ ਹੈ। ਇਹਦਾ ਰੇਟ ਕੀ ਆ?
ਇਹਦਾ 4.25 ਲੱਖ ਰੁਪਏ ਜੀ।
4.25 ਲੱਖ ਦਾ, ਪੂਰੇ ਮੌਕੇ ਤੇ ਕਿੰਨੇ ਦਾ ਬਣ ਜੂ?
4 ਲੱਖ ਤੇ 10,000 ਰੁਪਏ ਦਾ ਦੇ ਦਿਆਂਗੇ।
4 ਲੱਖ ਦੇ ਸੱਜਣੋ ਇਹ ਬਣ ਜੂਗਾ। ਤੇ ਜਿਹੜਾ ਆਹ ਖੜਾ 555 ਪਾਵਰ ਪਲੱਸ, ਇਹ ਕਿੰਨਾ ਮਾਡਲ ਆ?
ਇਹ 2015 ਮਾਡਲ ਹੈ ਜੀ।
2015 ਮਾਡਲ ਆ। ਚੱਲ ਚਲਾਵੇ ਦਾ ਕਿਵੇਂ ਆ?
ਪੂਰਾ ਸਾਫ ਹੈ ਜੀ। ਸਾਰਾ A to Z original ਹੈ, ਸਾਰਾ ਸੀਲਡ ਹੈ ਟਰੈਕਟਰ ਜੀ।
ਸਾਰਾ ਸੀਲਡ ਆ, ਸਾਰਾ ਓਰੀਜਨਲ ਆ। ਇਹਦਾ ਰੇਟ ਕੀ ਆ?
ਇਹਦਾ 3 ਲੱਖ ਤੇ 90,000 ਜੀ।
3,90,000 ਦੇ ਵਿੱਚੋਂ ਮਾਣ ਤਾਣ ਕਿੰਨਾ ਹੋ ਜੂ?
3 ਲੱਖ ਤੇ 75,000 ਰੁਪਏ ਦਾ।
3 ਲੱਖ 75 ਦਾ। ਇਹ ਜਿਹੜਾ ਆ ਖੜਾ 605 ਅਲਟਰਾ, ਇਹ ਕਿੰਨਾ ਮਾਡਲ ਆ?
ਇਹ 2010 ਮਾਡਲ ਹੈ ਜੀ।
2010 ਮਾਡਲ ਹੈ। ਇਹਦੀ ਪਾਸਿੰਗ ਕਿੰਨੇ ਤੱਕ ਹੈ?
ਇਹਦੀ 30 ਤੱਕ ਦੀ ਪਾਸਿੰਗ ਹੈ ਜੀ, 5 ਸਾਲ ਦੀ ਹੋਈ ਵੀ ਹੈ ਦੁਬਾਰਾ।
30, 2030 ਤੱਕ ਤਾਂ ਪਾਸਿੰਗ ਹੈ। 605 ਆ। ਇਹਦਾ ਰੇਟ ਕੀ ਆ?
ਇਹਦਾ 3 ਲੱਖ ਤੇ 10,000 ਰੁਪਏ ਜੀ।
ਪੂਰੇ ਤਿੰਨ ਚ ਬਣ ਜੂ?
ਦੇ ਦਿਆਂਗੇ ਜੀ।
ਉਹਦੇ ਵਿੱਚੋਂ ਵੀ ਮਾਣ ਤਾਣ ਹੋ ਜੂ?
ਕਰ ਦਿਆਂਗੇ ਜੀ, ਕੋਈ ਗੱਲ
ਲੋ ਵੀ ਸੱਜਣੋ, 3 ਲੱਖ ਦੇ ਵਿੱਚੋਂ ਵੀ ਮਾਣ ਤਾਣ ਹੋ ਜੂ। ਪਿੰਡ ਚੁੰਘੇ ਕਲਾਂ, ਜ਼ਿਲ੍ਹਾ ਬਠਿੰਡਾ, ਨੇੜੇ ਗਿੱਦੜਬਾਹਾ। ਗਿੱਦੜਬਾਹੇ ਤੋਂ ਜਦੋਂ ਆਪਾਂ ਬਠਿੰਡੇ ਜਾਂਦੇ ਹਾਂ, ਪਿੰਡ ਵਿੱਚ ਪੈਂਦਾ ਹੈਗਾ ਬੱਲੂਆਣਾ, ਬੱਲੂਆਣੇ ਦੇ ਬਿਲਕੁਲ ਨਾਲ ਆ ਤੇ ਬਾਈ ਦਾ ਨੰਬਰ ਸਕਰੀਨ ਤੇ ਆ।